ਇਹ ਜਿਹੜੇ ਇਲੈਕਸ਼ਨਸ ਆ ਜਾਂਦੇ ਨੇ ਇਹ ਥੋੜੇ ਟਾਈਮਲੀ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਹੈ ਰੱਬ ਟੂ ਚੂਜ਼ ਵਾਈਜ਼ਲੀ ਵੀ ਪਾਰਟਿਸਿਪੇਟ ਵੀ ਡਿਸਾਈਡ ਕਿ ਹਾਂ ਅਸੀਂ ਵੀ ਡਿਸੀਜਨ ਮੇਕਰਸ ਆ ਅਸੀਂ ਵੀ ਪਾਵਰ ਹਾਊਸ ਆ ਅਸੀਂ ਆਪਦਾ ਘਰ ਚਲਾ ਸਕਦੀਆਂ ਆ ਵੀ ਕੈਨ ਰਨ ਆਰ ਬਿਜ਼ਨਸ ਕਿੱਥੇ ਗਲਤ ਹੋ ਰਿਹਾ ਹੈ ਕਿੱਥੇ ਠੀਕ ਹੋ ਰਿਹਾ ਹੈ ਕਿੱਥੇ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ ਬਿਕੋਜ਼ ਆਪਣੇ ਚ ਇਕ इमोशनल ਕੁਸ਼ੈਂਟ ਹੁੰਦਾ ਆਪਾਂ ਚੀਜ਼ ਨੂੰ इमोਸ਼ਨਲੀ ਵੀ ਸੋਚਦੇ ਆ ਜਿਹੜੀ ਵੀ ਲੜੀ ਇੰਟਰਸਟਿਡ ਹੈ ਪੋਲਿਟਿਕਸ ਚ ਹੋਵੇ ਜਾਂ ਤੁਹਾਡੇ ਬੱਚੇ ਇੰਟਰਸਟਿਡ ਹੋਣਗੇ ਔਰ ਐਨੀਬਾਡੀ ਅਰਾਊਂਡ ਜਿਹੜੀ ਵੀ ਇੰਟਰਸਟਿਡ ਹੈ ਪਲੀਜ਼ ਪਾਰਟਿਸਿਪੇਟ ਐਜ਼ ਮੱਚ ਐਜ਼ ਯੂ ਕੈਨ ਬਿਕੋਜ਼ ਅਨਲੈਸ ਵੀ ਪਾਰਟਿਸਿਪੇਟ ਵੀ ਡਿਸਾਈਡ ਕਿ ਹਾਂ ਅਸੀਂ ਵੀ ਡਿਸੀਜਨ ਮੇਕਰਸ ਆ ਅਸੀਂ ਵੀ ਪਾਵਰ ਹਾਊਸ ਆ ਅਸੀਂ ਆਪਦਾ ਘਰ ਚਲਾ ਸਕਦੀਆਂ ਵੀ ਕੈਨ ਰਨ ਆਰ ਬਿਜ਼ਨਸ ਬੜੇ ਵਧੀਆ ਤਰੀਕੇ ਨਾਲ ਵੀ ਯੂ ਕੈਨ ਰਨ ਆਰ ਫੈਮਲੀਆਂ ਤੇ ਪੋਲਿਟਿਕਸ 'ਚ ਵੀ ਸਾਡੀ ਓਨੀ ਹੀ ਜ਼ਿਆਦਾ ਲੋਡ ਹੈ ਆਪਾਂ ਹਮੇਸ਼ਾ ਘਰਾਂ 'ਚ ਇੱਕ ਗੱਲ ਕਰਦੇ ਆਂ ਕਿ ਜਦੋਂ ਕਿਸੇ ਬੇਟੀ ਦਾ ਜਨਮ ਹੁੰਦਾ ਆ ਆਪਾਂ ਗੱਲ ਕਰਦੇ ਆਂ ਕਿ ਬਹੁਤ ਵਧੀਆ ਹੋਇਆ ਬੇਟੀ ਦਾ ਜਨਮ ਹੋਇਆ ਕਿ ਘਰ 'ਚ ਧੀਆਂ ਵੀ ਜ਼ਰੂਰੀ ਨੇ ਬੇਟੀਆਂ ਵੀ ਜ਼ਰੂਰੀ ਨੇ ਮਦਰਸ ਆਰ ਇੰਪੋਰਟੈਂਟ ਵਾਈਜ਼ ਆਰ ਇੰਪੋਰਟੈਂਟ ਓਦਾਂ ਹੀ ਪੋਲਿਟਿਕਸ 'ਚ ਵੀ ਲੇਡੀਜ਼ ਆਰ ਵੈਰੀ ਇੰਪੋਰਟੈਂਟ ਆਈ ਬੀਲੀਵ ਕਿਉਂਕਿ ਹਰ ਚੀਜ਼ ਨੂੰ ਸਟੇਬਲਾਈਜ਼ ਕਰਨਾ ਇਜ਼ ਵੈਰੀ ਇੰਪੋਰਟੈਂਟ ਐਂਡ ਓਨਲੀ ਯੂ ਆਰ ਦਾ ਵਾਂਸ ਜਿਹੜੀਆਂ ਸਟੇਬਲਾਈਜ਼ ਕਰ ਸਕਦੀਆਂ ਚੀਜ਼ਾਂ ਨੂੰ ਬਿਕੋਜ਼ ਤੁਹਾਨੂੰ ਪਤਾ ਕਿੱਥੇ ਗਲਤ ਹੋ ਰਿਹਾ ਕਿੱਥੇ ਠੀਕ ਹੋ ਰਿਹਾ ਕਿੱਥੇ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਐ ਬਿਕੋਜ਼ ਆਪਣੇ 'ਚ ਇੱਕ ਇਮੋਸ਼ਨਲ ਕੋਸ਼ੈਂਟ ਹੁੰਦਾ ਆਪਾਂ ਚੀਜ਼ ਨੂੰ ਇਮੋਸ਼ਨਲੀ ਵੀ ਸੋਚਦੇ ਆ ਹਮੇਸ਼ਾ ਬੰਦਿਆਂ 'ਚ ਉਹ ਚੀਜ਼ ਨੈਗਲੈਕਟਡ ਹੁੰਦੀ ਐ ਦੇ ਡੋਨਟ ਥਿੰਕ ਇਮੋਸ਼ਨਲੀ ਸੋ ਤੁਹਾਡੀ ਪਾਰਟਿਸਪੇਸ਼ਨ ਬਹੁਤ ਨੀਡੇਡ ਐ ਪੋਲਿਟਿਕਸ ਟੂ ਨੀਡਿਡ ਹੈ ਸਾਨੂੰ ਵੀ ਬਹੁਤ ਇੰਪੋਰਟੈਂਟ ਹੈ ਮੈਂ ਹਮੇਸ਼ਾ ਲੇਡੀਜ਼ ਨੂੰ ਇਨਸਪਾਇਰ ਕਰਦੀ ਆ ਕਿ ਤੁਸੀਂ ਇਸ ਫੀਲਡ ਚ ਵੱਧ ਤੋਂ ਵੱਧ ਆਓ ਵੱਧ ਤੋਂ ਵੱਧ ਆਪਣੀ ਪਾਰਟਿਸਪੇਸ਼ਨ ਕਰੋ ਐਕਚੁਅਲੀ ਆਪਾਂ ਸਿਰਫ ਘਰ ਤੱਕ ਜਾਂ ਬਿਜ਼ਨਸ ਤੱਕ ਲਿਮਿਟਿਡ ਰਹਿ ਜਾਂਦੇ ਆ ਕਿ ਇਹ ਇਹ ਫੀਲਡ ਆ ਥਿਸ ਇਸ ਨੋਟ ਐਪਟ ਫॉर ਊਮਨ ਥਿਸ ਇਸ ਨੋਟ ਗੁੱਡ ਫॉर ਊਮਨ ਜੋ ਹੋਂ ਤੱਕ ਸੁਣਦੇ ਆ ਬਟ ਅਨਲੈਸ ਵੀ ਸਟੈਪ ਇਨ ਟੂ ਇਟ ਆਪਾ ਚੇਂਜ ਵੀ ਨਹੀਂ ਕਰ ਸਕਦੇ ਆ ਆਪਾਂ ਹਰ ਚੀਜ਼ ਤੇ ਸਟੈਪਨ ਕਰ ਰਹੇ ਆ ਲੇਡੀਜ਼ ਆ ਰੰਟ ਟੂ एवरीथिंग ਦੀਸ ਇਸ business run ਕਰ ਰਹੇ ਆ ਤੁਸੀਂ ਵੱਡੇ ਵੱਡੇ ਜਿੱਥੇ ਵੀ ਚਲ ਜਾਓਗੇ ਲੇਡੀਜ਼ ਆ ਰੂਲਿੰਗ ਸੋ this is the only field ਜਿੱਥੇ ਲੇਡੀਜ਼ ਦੀ ਬਹੁਤ ਕਮੀ ਹੈ ਤੇ ਆਈ ਫੀਲ ਵਿਦ ਯੋਰ ਪਾਰਟਿਸਪੇਸ਼ਨ ਇਹ ਕਮੀ ਵੀ ਪੂਰੀ ਹੋ ਚੁਗੀ ਬਿਕਾਜ਼ ਵੀ ਆਰ ਐਸ ਮੱਚ ਐਜੂਕੇਟਿਡ ਵੀ نو एवरीथिंग ਆਪਾਂ ਚ ਕੋਈ ਪੜ੍ਹਾਈ ਲਿਖਾਈ ਦੀ ਜਾਂ ਨੋਲੇਜ ਦੀ ਕਮੀ ਨਹੀਂ ਹੈਗੀ ਥਿੰਕ ਇਸ ਵੀ ਜਸਟ ਨੀਡ ਟੂ ਸਟੈਪਨ ਸੋ ਤੁਸੀਂ ਪਲੀਜ਼ ਇਸ ਇਲੈਕਸ਼ਨ ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ ਆਈ نو ਸਮਰਸ ਬਹੁਤ ਨਹੀਂ ਗਰਮੀ ਬਹੁਤ ਹੈ ਬਟ ਇਸ ਵਾਰ ਗਰਮੀ ਛੱਡ ਲਿਓ ਜਸਟ ਵਨ ਸਮਰ ਫॉर ਅਸ ਐਂਡ ਫॉर ਯੂਰ ਫਿਊਚਰ ਐਜ਼ ਵੈਲ ਸੋ ਆਈ ਥਿੰਕ ਸੰਜੀਵ अरोड़ा ਜੀ ਵੀ ਬਹੁਤ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਨੇ ਹੋ ਬਹੁਤ ਉਹਨਾਂ ਨੂੰ ਚਾਹੁੰਨੇ ਹੋ ਜਿੰਨਾ ਵੀ ਮੈਂ ਹੁਣ ਤੱਕ ਸੁਣਿਆ एवरीवन ਬੀ ਲਵਸ ਹਮ ਸੋ एवरीवन ਵਾਂਟਸ ਕਿ ਉਹ ਤੁੰ ਮਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਿੱਤਨ ਉਹ ਵੱਧ ਤੋਂ ਵੱਧ ਲੁਧਿਆਣੇ ਦਾ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ ਮੈਂ ਬੀਇੰਗ ਫਰੋਮ ਆਮ ਆਦਮੀ ਪਾਰਟੀ ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀਆਂ ਕਿ ਜਦਦੇ ਵੀ ਸਰਕਾਰ ਫਾਰਮ ਹੋਈ ਹੈ ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਸ ਸੀਐਮ ਸ਼ਿਪ ਵੱਟੋ ਵੱਟ ਲੋਕਾਂ ਦਾ ਫਾਇਦਾ ਕਰਨ ਵੱਟੋ ਵੱਟ ਲੋਕਾਂ ਚ ਜਾਣ ਲੋਕਾਂ ਦੇ ਬਿਕਾਜ਼ ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕਾਂ ਸੋ ਸੀਐਮ ਸਾਹਿਬ ਮੇਨਲੀ ਇਸ ਅਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ ਲੱਗ ਗਏ ਆ ਉਹ ਇੱਥੇ ਰਹਿ ਕੇ ਕੰਮ ਕਰਨ ਚਾਹੇ ਉਹ ਬਿਜ਼ਨਸ ਕਰਨ ਚਾਹੇ ਉਹ ਜੌਬ ਕਰਨ ਗਮਨ ਜੌਬਸ ਤੁਸੀਂ ਦੇਖੀਆਂ ਹੋਣਗੀਆਂ ਇਟਸ ਮੋਰ ਦਨ 50000 ਜਿਹੜੇ ਬੱਚੇ ਪੰਜਾਬ ਦੇ ਬੱਚੇ ਪੰਜਾਬ ਚ ਰਹਿ ਕੇ ਕੰਮ ਕਰ ਰਹੇ ਨੇ ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟ ਚ ਕਿ 3 ਸਾਲ ਦੇ ਟਨਿਓਰ ਚ ਉਹਨਾਂ ਨੇ 50000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਚੰਗੇ ਕੰਮ ਨੇ ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ ਇਹ ਰੁਕੰਨਾ ਇਹ ਜਿਹੜੇ ਇਲੈਕਸ਼ਨਸ ਆ ਜਾਂਦੇ ਨੇ ਇਹ ਥੋੜੇ ਟਾਈਮਲੀ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਰੱਬ ਟੂ ਚੂਜ਼ ਵਾਈਜ਼ਲੀ ਇੱਕ ਆਪਰਚੁਨਿਟੀ ਹੈ ਸਾਡੇ ਕੋਲ ਤੇ ઓਪਰਚ्युनिटी ਨੂੰ ਕਿਵੇਂ ਸੀਖ ਕਰਨਾ ਹੈ ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਹੈ ਆਪਣੇ ਲਈ ਸਹੀ ਕੈਂਡੀਡੇਟ ਸਹੀ ਆਪਣਾ ਐਮ ਐਲ اے ਚੁਣਨਾ ਹੈ ਤੁਹਾਡੇ ਤੇ ਆ ਤੁਸੀਂ ਬੜੇ ਇਨਫਲੂਐਂਸ਼ਲ ਲੋਕ ਹੋ ਤੁਸੀਂ ਕਾਫੀ ਸੋਸਾਇਟੀ ਤੇ ਇਨਫਲੂਐਂਸ ਰੱਖਦੇ ਹੋ ਬਹੁਤ ਸਾਰੇ ਲੋਕ ਤੁਹਾਡੇ ਨਾਲ ਵੀ ਕਨੈਕਟਡ ਹੋਣਗੇ ਤੁਸੀਂ ਇੱਕ ਚੀਜ਼ ਨੂੰ ਜ਼ਰੂਰ ਯਾਦ ਰੱਖਿਓ ਕਿ ਜਿਹੜੇ ਤੁਹਾਡੇ ਨਾਲ ਲੋਕ ਕਨੈਕਟਡ ਨੇ ਤੁਸੀਂ ਉਹਨਾਂ ਬਾਰੇ ਜ਼ਰੂਰ ਸੋਚਿਓ ਕਿ ਉਹਨਾਂ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ ਤੇ ਕਿਹੜੀ ਸਰਕਾਰ ਹੈ ਜਿਹੜੀ ਉਹਨਾਂ ਲਈ ਕੰਮ ਕਰ ਰਹੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਤੱਕ 3 ਸਾਲ ਹੋਏ ਆ ਪੰਜਾਬ 'ਚ ਚੰਗੇ ਤਰੀਕੇ ਨਾਲ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਤੇ ਤੁਸੀਂ ਇਸ ਵਾਰ ਵੀ ਸਾਡੀ ਅਪੀਲ ਹੈ ਕਿ ਜਿਹੜਾ ਅੱਗੇ ਇਲੈਕਸ਼ਨ ਹੋਣ ਜਾ ਰਿਹਾ ਹੈ ਤੁਸੀਂ ਇਸ ਵਾਰ ਵੀ ਆਮ ਆਦਮੀ ਪਾਰਟੀ ਨੂੰ ਦੁਬਾਰਾ ਤੋਂ ਜਿਤਾਇਓ ਪਿਛਲੀ ਵਾਰ ਵੀ ਤੁਸੀਂ ਤੁਹਾਡੇ ਸਾਥ ਨਾਲ ਹੀ ਹੋਇਆ ਸੀ ਇਸ ਵਾਰ ਵੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਇਸ ਵਾਰ ਵੀ ਸਾਡੇ ਕੈਂਡੀਡੇਟ ਜਿਹੜੇ ਨੇ ਸੰਜੀਵ अरोड़ा ਜੀ ਤੁਸੀਂ ਉਹਨਾਂ ਨੂੰ ਵਧੀਆ ਲੀਡ ਨਾਲ ਇੱਥੋਂ ਜਿਤਾ ਕੇ ਭੇਜੋ ਤਾਂ ਕਿ ਲੁਧਿਆਣੇ ਦਾ ਜਿਹੜਾ ਵਿਕਾਸ ਹੈ ਲੋਕਲ ਵਿਕਾਸ ਹੈ ਤੁਹਾਡੇ ਆਪਣੇ ਕੰਮ ਹੋਣਗੇ ਤੁਹਾਡੀ ਇੰਡਸਟਰੀ ਦਾ ਵਿਕਾਸ ਹੈ ਉਹ ਜਿਹੜਾ ਵੱਧ ਤੋਂ ਵੱਧ ਹੋ ਸਕੇ ਸੋ ਆਇ ਅਰਜੂ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਮਿਲਦੇ ਰਹਾਂਗੇ ਇਟਸ ਨੋਟ ਦਾ ਫਰਸਟ ਟਾਈਮ ਵੀ ਆਰ ਮੀਟਿੰਗ ਐਂਡ ਇਟਸ ਨੋਟ ਦਾ ਲਾਸਟ ਟਾਈਮ ਆਪਾਂ ਮਿਲਦੇ ਰਹਾਂਗੇ ਅਗੇ ਇਲੈਕਸ਼ਨਸ ਹੋ ਰਹੇ ਨੇ ਆਈਲ ਬੀ ਹੇਅਰ ਇਨ ਯੋਰ ਸਿਟੀ ਜਿੰਨੀ ਵਾਰ ਵੀ ਮੈਨੂੰ ਸੰਜੀਵ ਅਰੋੜਾ ਜੀ ਬੁਲਾਉਣਗੇ ਆਈਲ ਬੀ ਹੇਅਰ ਵਿਦਨ ਯੂ ਸੋ ਆਪਾਂ ਵੱਧ ਤੋਂ ਵੱਧ ਪਾਰਟਿਸਿਪੇਟ ਕਰੀਏ ਐਂਡ ਤੁਹਾਡੇ ਸਾਰਿਆਂ ਤੋਂ ਹੁਣ ਯੂ ਆਰ ਜਸਟ ਲਾਈਕ ਮਾਈ ਫਰੈਂਡਸ ਨਾਊ ਯੂ ਆਰ ਲਾਈਕ ਮਾਈ ਸਿਸਟਰਸ ਨਾਊ ਆਈ ਟੂ ਰਿਕਵੈਸਟ ਯੂ एवरीवन ਕਿ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ ਤੇ ਐਂਡ ਪਲੀਜ਼ ਸੰਜੀਵ ਅਰੋੜਾ ਜੀ ਨੂੰ ਜਿਹੜੀ ਭਾਰੀ ਲੀਡ ਨਾਲ ਇੱਥੋਂ ਜਤਾ ਕੇ ਭੇਜੋ ਥੈਂਕ ਯੂ एवरीवन ਫਾਰ ਕਮਿੰਗ ਥੈਂਕ ਯੂ ਫਾਰ ਆਰਗੇਨਾਈਜ਼ਿੰਗ ਸੱਚ ਆ ਵਾਰਮ ਈਵਨਿੰਗ ਤੇ it's different from political scenario and i enjoyed myself also because political scenario ch jada tusi jande ho to badi restrictions hundiyan you have to be a certain way you have to speak a certain way because ethe mainu eh ja feel nahi hoya ethe main aap de dil di gal tode naal share kiti hai jinne bhi ho sakda hai